ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਚੰਨਪ੍ਰੀਤ ਸਿੰਘ, ADO ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਪੰਜਾਬ, ਆਪਣੇ YouTube channel Farming Tips by Chanpreet Singh ਦੇ ਵਿੱਚ ਆਪਦਾ ਬਹੁਤ-ਬਹੁਤ ਸਵਾਗਤ ਕਰਦਾ। ਤੇ ਕਿਸਾਨ ਵੀਰੋ, ਅੱਜ ਦਾ ਜਿਹੜਾ ਆਪਣਾ ਵਿਸ਼ਾ ਰਹੂਗਾ, ਜਿਵੇਂ ਕਿ ਹੁਣ ਤੁਹਾਨੂੰ ਪਤਾ ਹੀ ਹੈ, ਸਤੰਬਰ ਮਹੀਨਾ ਸ਼ੁਰੂ ਹੋ ਗਿਆ। ਸਤੰਬਰ ਮਹੀਨੇ ਜਿਹੜੇ ਹੈ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਕਿਸਾਨ ਮੇਲੇ ਲਾਏ ਜਾਂਦੇ ਆ। ਇਹਦੇ ਬਾਰੇ ਆਪਾਂ ਡਿਟੇਲ 'ਚ ਗੱਲਬਾਤ ਕਰਾਂਗੇ ਕਿ ਕਿਹੜੀਆਂ-ਕਿਹੜੀਆਂ ਤਰੀਕਾਂ ਨੂੰ ਕਿੱਥੇ ਮੇਲਾ ਲੱਗਣਾ, ਉੱਥੇ ਕਿਹੜੇ ਬੀਜ ਦਿੱਤੇ ਜਾਣੇ ਆ, ਕੀ ਉਹਦਾ ਰੇਟ ਹੋਊ, ਕਿੰਨੀ ਪੈਕਿੰਗ ਹੋਊ। ਤੇ ਨਾਲ ਹੀ ਤੁਹਾਨੂੰ ਐਂਡ ਦੇ ਵਿੱਚ ਮੈਂ ਦੱਸੂੰਗਾ ਵੀ ਜੇਕਰ ਤੁਸੀਂ ਬੀਜ ਲੈਣ ਲਈ ਕੋਈ ਗੱਲ ਕਰਨੀ ਹੈ, ਪਹਿਲਾਂ ਬੁਕਿੰਗ ਜਾਂ ਹੋਰ ਬਾਰੇ, ਤਾਂ ਕਿਹੜੇ-ਕਿਹੜੇ ਨੰਬਰਾਂ ਤੇ ਜਿਹੜਾ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਜਿਹੜੇ ਮੇਰੇ ਨਵੇਂ ਕਿਸਾਨ ਵੀਰ ਜੁੜੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਬਾ ਲਓ, ਤਾਂ ਕਿ ਜਿਹੜੀਆਂ ਤੁਸੀਂ ਹਰ ਵੀਡੀਓਜ਼ ਦੇਖ ਸਕੋ ਤੇ ਫਸਲਾਂ ਦੀ ਸਮੇਂ-ਸਮੇਂ ਤੇ ਆਉਣ ਵਾਲੀਆਂ ਜਿਹੜੀਆਂ ਸਮੱਸਿਆਵਾਂ ਬਾਰੇ ਵੀਡੀਓ ਪਾਈ ਜਾਂਦੀਆਂ ਇਸ ਚੈਨਲ ਤੇ, ਉਹਦੇ ਬਾਰੇ ਤੁਸੀਂ ਡਿਟੇਲ 'ਚ ਜਾਣਕਾਰੀ ਲੈ ਸਕੋ। ਤਾਂ ਕਿਸਾਨ ਵੀਰੋ, ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਕਿਸਾਨ ਮੇਲਿਆਂ ਦੀਆਂ ਡੇਟਾਂ ਬਾਰੇ। ਜਿਵੇਂ ਕਿ 3 ਸਤੰਬਰ ਲੰਘ ਚੁੱਕਿਆ, ਇਹ ਮੇਲਾ ਸੀਗਾ ਅੰਮ੍ਰਿਤਸਰ ਵਿਖੇ ਨਾਗ ਕਲਾਂ ਜਹਾਂਗੀਰ 'ਚ। ਅਗਲਾ ਮੇਲਾ ਜਿਹੜਾ ਹੈਗਾ ਬੱਲੋਵਾਲ ਸੌਂਖੜੀ, 6 ਸਤੰਬਰ ਨੂੰ SBS ਨਗਰ ਵਿੱਚ। ਉਸ ਤੋਂ ਬਾਅਦ ਜਿਹੜਾ ਮੇਲਾ ਆਉਣਾ ਹੈ 10 ਸਤੰਬਰ ਨੂੰ, ਜਿਹੜਾ ਮੇਲਾ ਹੈ ਫਰੀਦਕੋਟ ਵਿਖੇ ਲੱਗਣਾ ਹੈ। ਅਗਲਾ ਮੇਲਾ ਜਿਹੜਾ ਲੱਗੂਗਾ ਖੇਤੀਬਾੜੀ ਯੂਨੀਵਰਸਿਟੀ PAU ਵਿੱਚ ਲੁਧਿਆਣਾ ਵਿਖੇ, 13 ਤੇ 14 ਸਤੰਬਰ 2 ਦਿਨ ਇਹ ਮੇਲਾ ਚੱਲੂਗਾ। ਉੱਥੇ ਤੁਹਾਨੂੰ ਸਾਰੇ ਬੀਜ ਹੈ ਜਿਹੜੇ ਕਣਕ ਤੋਂ ਲੈ ਕੇ, ਸਬਜ਼ੀਆਂ ਤੋਂ ਲੈ ਕੇ, ਚਾਰਿਆਂ ਤੋਂ ਲੈ ਕੇ ਹਰ ਬੀਜ ਤੁਹਾਨੂੰ ਜਿਹੜੇ ਉਪਲਬਧ ਹੋਣਗੇ। ਅਗਲਾ ਜਿਹੜਾ ਆਪਾਂ ਗੱਲ ਕਰੀਏ, ਜਿਹੜਾ ਮੇਲਾ ਹੈ ਉਹ 18 ਸਤੰਬਰ ਨੂੰ ਗੁਰਦਾਸਪੁਰ ਵਿਖੇ ਲੱਗੇਗਾ ਤੇ 24 ਸਤੰਬਰ ਨੂੰ ਪਟਿਆਲਾ ਰੌਣੀ ਵਿਖੇ ਜਿਹੜਾ ਕਿਸਾਨ ਮੇਲਾ ਲੱਗਣਾ ਹੈ ਤੇ ਸਭ ਤੋਂ ਅਖੀਰ ਵਿੱਚ ਇਹ ਮੇਲਾ ਜਿਹੜਾ 27 ਸਤੰਬਰ ਨੂੰ ਹੈ ਜਿਹੜਾ ਬਠਿੰਡਾ ਵਿਖੇ ਲੱਗਣਾ। ਹੁਣ ਆਪਾਂ ਗੱਲ ਕਰੀਏ ਮੁੱਖ ਫਸਲਾਂ ਜਿਨ੍ਹਾਂ ਦਾ ਬੀਜ ਉੱਥੇ ਆਪਾਂ ਨੂੰ ਮਿਲਣਾ ਹੈ, ਕੀ ਰੇਟ ਤੇ ਮਿਲਣਾ, ਕਿਹੜੀਆਂ-ਕਿਹੜੀਆਂ ਵੈਰਾਈਟੀਆਂ ਤੇ ਕੀ ਪੈਕਿੰਗ ਹੈ। ਜਿਵੇਂ ਕਿ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਆਪਾਂ ਨੂੰ ਕਣਕ ਦੇ ਜਿਹੜੇ ਬੀਜ ਹੈ 826, PBW 826, 824, 725, 700, 677, PBW 803, PBW 1 zinc, PBW zinc 2, 869। ਤੇ ਜਿਹੜੀ ਕਿ ਕਈ ਕਿਸਾਨ ਵੀਰਾਂ ਨੂੰ ਪਤਾ ਨਹੀਂ ਵੀ ਖਾਣੇ ਲਈ ਬਹੁਤ ਹੀ ਵਧੀਆ ਵੈਰਾਈਟੀ ਹੈ ਇਹ। ਜੇਕਰ ਤੁਸੀਂ ਆਪਣੇ ਕੁ ਜੋਗੀ ਬੀਜਣੀ ਹੈ ਘਰੇ ਖਾਣ ਲਈ, ਰੋਟੀ ਲਈ, ਤਾਂ ਇਹ ਬੀਜ ਤੁਸੀਂ ਲੈ ਸਕਦੇ ਹੋ PBW 1 number ਚਪਾਤੀ। ਇਹਦੀ ਰੋਟੀ ਇੰਨੀ ਕੁ ਵਧੀਆ ਹੁੰਦੀ ਹੈ, ਜੇਕਰ ਆਪਾਂ ਸੁਬਾਹ ਵੀ ਬਣਾ ਲੈਣ ਤਾਂ ਸ਼ਾਮ ਤੱਕ ਜਿਹੜੀ ਹੈ ਤਾਜ਼ੀ ਰਹਿੰਦੀ ਹੈ। ਸੋ ਇਹਨਾਂ ਦੀਆਂ ਪੈਕਿੰਗ ਆਪਾਂ ਨੂੰ ਦੋ ਪੈਕਿੰਗ ਦੇ ਸਾਈਜ਼ ਹੋਣਗੇ, ਇੱਕ 20 ਕਿਲੋ ਵਾਲਾ, ਇੱਕ 40 ਕਿਲੋ ਵਾਲਾ। 20 ਕਿਲੋ ਵਾਲੇ ਦੀ ਕੀਮਤ ਰਹੂਗੀ 800 ਤੇ 40 ਕਿਲੋ ਵਾਲੇ ਦੀ 1600। ਤੇ ਜਿਹੜਾ ਇਹ ਆਪਾਂ ਗੱਲ ਕਰੀਏ PBW 1 number ਚਪਾਤੀ ਹੈ, ਇਹਦੀ 10 ਤੇ 20 ਕਿਲੋ ਦੀ ਪੈਕਿੰਗ ਮਿਲੂ, ਰੇਟ ਰਹੂਗਾ 400 ਤੇ 800 ਰੁਪਏ। ਆਈਂ ਜਿਹੜੀ 869 ਦੀ ਜਿਹੜੀ ਆਪਾਂ ਨੂੰ ਮਿਲਣੀ ਹੈ, ਇਹ 22.5 ਕਿਲੋ ਤੇ 45 ਕਿਲੋ ਦੀ ਪੈਕਿੰਗ ਰਹੇਗੀ। ਇਹ ਆਪਾਂ ਨੂੰ ਮਿਲੂ 800 ਤੇ 1600 'ਚ, ਕਿਉਂਕਿ ਇਹ 869 ਆਪਾਂ ਉੱਥੇ ਜ਼ਿਆਦਾ ਯੂਜ਼ ਕਰਦੇ ਹਾਂ ਜਿੱਥੇ ਪਰਾਲੀ ਪ੍ਰਬੰਧਨ ਕੀਤਾ ਹੋਇਆ, ਉੱਥੇ ਜਿਹੜੀ ਵੈਰਾਈਟੀ ਹੈ ਵਧੀਆ ਰਿਜ਼ਲਟ ਆਪਾਂ ਨੂੰ ਦਿੰਦੀ ਹੈ। ਤੇ ਗੱਲ ਕਰੀਏ ਬਰਾਨੀ ਹਾਲਤਾਂ ਵਿੱਚ ਜਿਹੜੀ ਆਪਾਂ ਬੀਜ ਸਕਦੇ ਹਾਂ PBW 660, ਉਹਦੀ 20 ਤੇ 40 ਕਿਲੋ ਦੀ ਪੈਕਿੰਗ 800 ਤੇ 1600 ਦੀ ਰਹਿਣ ਵਾਲੀ ਹੈ। ਇਸੇ ਤਰ੍ਹਾਂ ਅੱਗੇ ਗੱਲ ਕਰੀਏ ਆਪਾਂ ਜੌਂ ਦੀ, ਜੌਂ ਵਿੱਚ ਆਪਾਂ ਨੂੰ ਤਿੰਨ ਵੈਰਾਈਟੀਆਂ ਮਿਲਣਗੀਆਂ, PML 807, PL 426 ਤੇ PL 891, ਜਿਹੜੀ ਕਿ ਛਿਲਕਾ ਰਹਿਤ ਹੁੰਦੀ ਹੈ। ਇਹਦੇ 'ਚ ਆਪਾਂ ਨੂੰ ਦੋ ਪੈਕਿੰਗਾਂ ਮਿਲਣਗੀਆਂ। PL 807 ਤੇ 426 ਦੀ 5 ਤੇ 18 ਕਿਲੋ ਪੈਕਿੰਗ, ਰੇਟ ਰਹੂ 150 ਤੋਂ 540 ਤੇ 891 ਦੀ 5 ਕਿਲੋ ਤੇ 10 ਕਿਲੋ ਪੈਕਿੰਗ 200 ਤੇ 400 ਰੁਪਏ ਦੀ। ਇਸੇ ਤਰ੍ਹਾਂ ਛੋਲਿਆਂ ਦੀਆਂ ਜਿਹੜੀਆਂ ਦੋ ਵੈਰਾਈਟੀਆਂ ਆਪਾਂ ਨੂੰ ਮਿਲਣਗੀਆਂ, PBG 8 ਤੇ PBG 10, ਇਹਨਾਂ ਦੀਆਂ ਤਿੰਨ ਪੈਕਿੰਗਾਂ ਰਹਿਣਗੀਆਂ, 2 ਕਿਲੋ, 4 ਕਿਲੋ, 8 ਕਿਲੋ ਤੇ ਰੇਟ ਰਹੂਗਾ 250, 500, 1000 ਰੁਪਇਆ। ਤੇ ਗੱਲ ਕਰੀਏ ਆਪਾਂ ਜਵੀ ਦੀ ਜਾਂ ਬਰਸੀਮ ਦੀ, ਬਰਸੀਮ ਦਾ ਆਪਾਂ ਨੂੰ ਬੀਜ ਹੈ ਜਿਹੜਾ BL 10, BL 42, ਇਹ 1 ਕਿਲੋ ਤੇ 2 ਕਿਲੋ ਦੀ ਪੈਕਿੰਗ 'ਚ ਮਿਲੂਗਾ, ਰੇਟ ਰਹੂਗਾ ਜਿਹੜਾ ਇਹਦਾ 700 ਰੁਪਇਆ। ਤੇ ਹੁਣ ਆਪਾਂ ਗੱਲ ਕਰੀਏ ਜਵੀ ਦੀ, ਜਵੀ ਦਾ ਜਿਹੜੀਆਂ ਤਿੰਨ ਵੈਰਾਈਟੀਆਂ ਮਿਲਣਗੀਆਂ, OL 14, 15 ਤੇ 16। 14 ਜਿਹੜਾ ਉਹਦੀ ਤਿੰਨ ਪੈਕਿੰਗਾਂ ਮਿਲਣਗੀਆਂ, 5 kilo, 15 kilo, 25 kilo, rate ਰਹੂ 350, 1050 ਤੇ 1750। OL ਜਿਹੜੀ 16, ਉਹਦੀ ਜਿਹੜੀਆਂ ਦੋ ਪੈਕਿੰਗਾਂ ਮਿਲਣਗੀਆਂ ਆਪਾਂ ਨੂੰ 5 ਕਿਲੋ, 10 ਕਿਲੋ 'ਚ, ਰੇਟ ਰਹੂਗਾ 400 ਤੋਂ 800 ਰੁਪਏ। ਤਾਂ ਇਸੇ ਤਰ੍ਹਾਂ ਜੇਕਰ ਗੱਲ ਕਰੀਏ ਆਪਾਂ ਰਾਇਆ ਸਰ੍ਹੋਂ ਦੀ ਜਾਂ ਗੋਭੀ ਸਰ੍ਹੋਂ ਦੀ, ਗੋਭੀ ਸਰ੍ਹੋਂ ਦੀਆਂ GS 7 variety, PGSH 1707 ਦੋਗਲੀ ਕਨੋਲਾ ਕਿਸਮ ਹੈ ਇਹ, ਜਿਹੜੀ ਕਿ ਆਪਣੇ ਸਿਹਤ ਲਈ ਇਹਦਾ ਤੇਲ ਬਹੁਤ ਚੰਗਾ ਹੁੰਦਾ, ਕਿਉਂਕਿ ਇਹਦੇ ਵਿੱਚ ਐਰਿਥਿਕ ਐਸਿਡ ਜਿਹੜਾ ਘੱਟ ਹੁੰਦਾ, ਜਿਹਦੇ ਕਰਕੇ ਆਪਾਂ ਨੂੰ ਹਾਰਟ ਅਟੈਕ ਵਗੈਰਾ ਦੇ ਜਿਹੜੇ ਚਾਂਸਸ ਘੱਟ ਜਾਂਦੇ ਆ। ਸੋ ਕੋਸ਼ਿਸ਼ ਕਰੋ ਆਪਾਂ ਇਹਦੀਆਂ ਕਨੋਲਾ ਕਿਸਮਾਂ ਬੀਜੀਏ। ਇਹਦੀਆਂ ਜਿਹੜੀਆਂ ਆਪਾਂ ਨੂੰ ਅੱਧਾ ਕਿਲੋ ਤੇ 1 ਕਿਲੋ ਦੀ ਪੈਕਿੰਗ ਮਿਲੂਗੀ, ਅੱਧਾ ਕਿਲੋ 150 ਰੁਪਏ ਦੀ ਤੇ ਕਿਲੋ ਹੈ ਜਿਹੜੀ 300 ਰੁਪਏ ਦੀ। ਇਸੇ ਤਰ੍ਹਾਂ ਗੱਲਾਂ ਕਰਦੇ ਹਾਂ ਆਪਾਂ ਅੱਗੇ ਆ ਜਾਂਦੇ ਹਾਂ ਬਰੋਕਲੀ, ਗਾਜਰ, ਇਹਨਾਂ ਦੀਆਂ ਆਪਾਂ ਨੂੰ ਬਰੋਕਲੀ 10 ਗ੍ਰਾਮ ਦੀ ਪੈਕਿੰਗ ਹੈ, 100 ਗ੍ਰਾਮ ਦੀ 300 ਤੇ 30 ਤੇ 300 ਰੁਪਏ ਵਿੱਚ ਮਿਲੂਗੀ। ਗਾਜਰ ਦੀਆਂ ਜਿਹੜੀਆਂ ਆਪਾਂ ਨੂੰ ਚਾਰ ਵੈਰਾਈਟੀਆਂ ਮਿਲਣਗੀਆਂ, ਇਹ ਆਪਾਂ ਨੂੰ 100 ਤੋਂ 600 ਰੁਪਏ ਤੱਕ ਦੀ ਮਿਲੂਗੀ। ਲਸਣ ਹੈ PG 18 variety ਹੈ, 2 ਕਿਲੋਗ੍ਰਾਮ ਤੇ 10 ਕਿਲੋਗ੍ਰਾਮ ਦੀ ਪੈਕਿੰਗ ਹੈ, 2 ਕਿਲੋ 300 ਦੀ ਤੇ 10 ਕਿਲੋ 1500 ਰੁਪਏ ਦੀ ਆਪਾਂ ਨੂੰ ਜਿਹੜੀ ਹੈ ਮਿਲੂਗੀ। ਇਹਦੇ ਨਾਲ ਹੀ ਗੱਲ ਕਰੀਏ ਆਪਾਂ ਸ਼ਲਗਮ L 50 gram 30 ਰੁਪਏ ਦੀ ਤੇ 100 ਗ੍ਰਾਮ ਜਿਹੜਾ 60 ਰੁਪਏ ਦਾ। ਤੇ ਮੂਲੀ ਦਾ ਵੀ ਆਪਾਂ ਨੂੰ ਬੀਜ ਮਿਲੂਗਾ ਇੱਥੇ 50 ਸਫੇਦ ਮੂਲੀ 2, 75 ਗ੍ਰਾਮ ਦੀ ਪੈਕਿੰਗ 30 ਰੁਪਏ ਰਹੂ, 200 ਗ੍ਰਾਮ ਦੀ 80 ਰੁਪਏ।
ਤੇ ਵੀਰੋ, ਇੱਕ ਉੱਥੇ ਜਿਹੜੀਆਂ ਆਪਾਂ ਨੂੰ ਸਬਜ਼ੀ ਦੀ ਕਿੱਟ ਮਿਲਦੀ ਹੈ, 100 ਰੁਪਏ ਦੀ ਕਿੱਟ ਹੋਊ। ਇਹਦੇ ਨਾਲ ਆਪਣੇ ਸੀਜ਼ਨ ਦੇ ਵਿੱਚ 4-5 ਪਰਿਵਾਰਾਂ ਦਾ ਬਹੁਤ ਵਧੀਆ ਸਰ ਜਾਂਦਾ। ਮੈਂ ਵੀ ਇਹ ਬੀਜ ਬੀਜਦਾ ਹੁੰਦਾ ਕਿੱਟ ਲੈ ਕੇ, ਅਤੇ ਇਹਨਾਂ ਵਧੀਆ ਆਪਾਂ ਨੂੰ ਸਬਜ਼ੀਆਂ ਆਪਣੇ ਘਰ ਜੋਗੀਆਂ ਸਾਰਾ ਸੀਜ਼ਨ ਆਪਾਂ ਨੂੰ ਮੁੱਕਦੀਆਂ ਨਹੀਂ। ਇਹ ਕੋਸ਼ਿਸ਼ ਕਰਿਓ ਆਪਣੇ ਜੋਗੀ ਜਗ੍ਹਾ ਕੱਢ ਕੇ ਇਹ ਆਪਾਂ ਕਿੱਟ ਜ਼ਰੂਰ ਬੀਜੀਏ। 100 ਰੁਪਏ ਦਾ ਰੇਟ ਰਹੂਗਾ, ਕੋਈ ਜ਼ਿਆਦਾ ਰੇਟ ਨਹੀਂ। ਇਸ ਤੋਂ ਇਲਾਵਾ ਜੇਕਰ ਆਪਾਂ ਦਾਲਾਂ ਜਾਂ ਗੱਲ ਕਰੀਏ ਚਾਰਿਆਂ ਦੀਆਂ, ਇਹ ਵੀ ਤੁਹਾਨੂੰ ਕਿੱਟ ਮਿਲੂਗੀ ਇਹਨਾਂ ਦੀ। ਦਾਲਾਂ ਅਤੇ ਤੇਜ਼ ਬੀਲ ਦੀ ਕਿੱਟ, ਜਿਹਦੇ ਵਿੱਚ ਛੋਲੇ ਹੋਣਗੇ 0.45 ਕਿਲੋ, ਮਸਰ ਹੋਊਗਾ 250 ਗ੍ਰਾਮ, ਗੋਭੀ ਸਰ੍ਹੋਂ ਲਾ ਲਓ 200 ਗ੍ਰਾਮ, ਅਲਸੀ ਲਾ ਲਓ 200 ਗ੍ਰਾਮ। ਇਹ ਇੱਕ ਪੈਕਿੰਗ ਹੋਊ, ਇਹਦੀ ਕਿੱਟ ਬਣੀ ਹੋਊਗੀ ਦਾਲਾਂ ਦੀ, 200 ਰੁਪਏ ਦੀ ਜਿਹੜੀ ਆਪਾਂ ਨੂੰ ਮਿਲੂਗੀ। ਆਪਾਂ ਇਹ ਵੀ ਬੀਜ ਸਕਦੇ ਹਾਂ ਜੇਕਰ ਆਪਾਂ ਦਾਲਾਂ ਬੀਜਣੀਆਂ ਚਾਹੁੰਦੇ ਹਾਂ। ਅਤੇ ਦੂਜੀਆਂ ਜੇਕਰ ਚਾਰੇ ਦੀ ਕਿੱਟ ਆਪਾਂ ਨੂੰ ਬੀਜ ਸਕਦੇ ਹਾਂ, ਜਿਹਦੇ ਵਿੱਚ ਆਪਾਂ ਨੂੰ ਮਿਲੂਗਾ 350 ਗ੍ਰਾਮ ਬਰਸੀਮ ਜਵੀ ਮਿਲੂਗੀ, 900 ਗ੍ਰਾਮ ਰਾਈ ਘਾਹ ਮਿਲ ਜੂ ਆਪਾਂ ਨੂੰ, 200 ਗ੍ਰਾਮ ਤੋਰੀਆ ਜਿਹੜਾ ਹੈਗਾ 50 ਗ੍ਰਾਮ ਆਪਾਂ ਨੂੰ ਮਿਲੂਗਾ। ਇਹਦੀ ਇੱਕ ਪੈਕਿੰਗ ਹੋਊਗੀ ਜਿਹਦਾ ਰੇਟ ਹੈਗਾ 300 ਰੁਪਇਆ। ਅਤੇ ਹੁਣ ਗੱਲ ਕਰੀਏ ਜੇਕਰ ਤੁਸੀਂ ਬੁਕਿੰਗ ਜਾਂ ਕੋਈ ਵੀ ਤੁਹਾਨੂੰ ਦਿੱਕਤ ਆਉਂਦੀ ਹੈ, ਕਿਤੇ ਵੀ ਆਪਾਂ ਸੰਪਰਕ ਕਿਸ ਨੰਬਰਾਂ 'ਤੇ ਕਰਨੇ ਆ, ਤਾਂ ਆਹ ਵੱਖ-ਵੱਖ ਜਿਹੜੇ ਹੈ KVK ਕ੍ਰਿਸ਼ੀ ਵਿਗਿਆਨ ਕੇਂਦਰਾਂ ਦੇ ਨੰਬਰ ਹੈ। ਤੁਸੀਂ ਇਹਨਾਂ ਨੰਬਰਾਂ 'ਤੇ ਸੰਪਰਕ ਕਰਕੇ ਜੇਕਰ ਹੋਰ ਵੀ ਕੋਈ ਵੀ ਮੇਲੇ ਸੰਬੰਧੀ ਜਾਂ ਬੀਜ ਸੰਬੰਧੀ ਕੋਈ ਵੀ ਜਾਣਕਾਰੀ ਲੈਣੀ ਚਾਹੁੰਦੇ ਹੋ, ਤਾਂ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ। ਸੋ ਇਹ ਸੀ ਕਿਸਾਨ ਵੀਰੋ ਮੇਰੀ ਅੱਜ ਦੀ ਵੀਡੀਓ। ਅਗਲੀ ਵੀਡੀਓ ਆਪਾਂ ਝੋਨੇ ਦੀ ਬਿਮਾਰੀਆਂ ਜਾਂ ਜਿਹੜੇ ਕੀਟ ਪ੍ਰਬੰਧਨ ਦੀ ਲੈ ਕੇ ਆਵਾਂਗੇ। ਸੋ ਜੇਕਰ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰਿਓ ਜੀ। ਧੰਨਵਾਦ।